ਕਿਚਰ ਕਿਚਰ ਕਰਨ ਲੱਗੀ ਪਈ ਹੈਗੀ। ਟਾਈਮ ਸਿਰ ਝਾੜੂ ਮਾਰ ਲਿਆ ਕਰ, ਬਿੰਦ ਸੌਣ ਵੀ ਨਹੀਂ ਦਿੰਦੀ ਹੈਗੀ।
ਤੂੰ ਮੇਰੀ ਗੱਲ ਸੁਣ ਲੈ, ਜਨਾਬ ਨਾਲ ਮੱਛ ਵਾਂਗੂ ਪਾ ਜਾਂਦੀ ਆ, ਨਹਾ ਧੋ ਕੇ ਕੀ ਗੱਲ ਆ? ਆ ਝਾੜੂ ਦਾ ਫੂਕਣਾ ਹੀ ਆ।
ਤੂੰ ਬਿੰਦ ਪੈ ਤਾਂ ਜਾਣ ਦੇ ਕਰ। ਕਿਚਰ ਕਿਚਰ ਕਰੀ ਜਾਊ ਸਾਰਾ ਦਿਨ ਟਾਈਮ ਸਿਰ।
ਨਹੀਂ ਕੋਈ ਆਏ, ਨਹੀਂ ਕੋਈ ਆਇਆ ਗਿਆ ਆ ਜਾ ਕਹਿੰਦਾ, ਆ ਦੇਖ ਲੈ ਫੂਕਣਾ ਕੂੜਾ ਪਿਆ ਤੇਰਾ ਕੀ ਆ?
ਸਵੇਰੇ ਮੈਂ ਮਾਰਿਆ ਸੀ ਝਾੜੂ, ਆ ਤੇਰੀ ਲਾਦ ਹੀ ਖੰਡਿਆ ਕੇ ਗਈ ਐ ਇੱਥੇ ਸਾਰਾ ਕੁਛ।
ਅੱਛਾ, ਮੇਰੀ ਲਾਦ ਖੜਾਉਂਦੀ ਆ, ਤੇਰੀ ਲਾਦ ਲਾਉਂਦੀ ਆ ਪੋਚੇ ਇੱਥੇ ਆ ਕੇ।
ਹਾਂ ਹਾਂ, ਮੈਂ ਤਾਂ ਕੋਈ ਨਹੀਂ ਖੰਡਿਆਉਂਦੇ ਹੈਗੇ, ਇਹ ਤੇਰੀ ਨਾ ਚਮਲਾਏ ਵੇ। ਨਾ ਤਾਂ ਤੈਨੂੰ ਖਾਣ ਪੀਣ ਦਾ ਚੱਜ, ਨਾ ਤੇਰੀ ਲਾਦ ਨੂੰ ਚੱਜ ਹੈਗਾ।
ਚੱਲ ਨੀ, ਮੈਂ ਨਹੀਂ ਫੂਕਦੀ ਹੈਗੀ, ਝਾੜੂ ਮਾਰਦੀ ਸਾਹ ਆਉਂਦਾ, ਮੈਂ ਤਾਂ ਨਹਾ ਕੇ ਆਉਣੀ ਆ।
ਹਾਂ, ਆਹੋ ਕਰਨਾ ਪੈ ਗਿਆ ਹੁਣ।
ਆਹੋ, ਮੈਂ ਤਾਂ ਨਹਾ ਕੇ ਆਉਣੀ ਆ।
ਕਿੱਧਰ ਨਹਾ ਕੇ ਆਉਣੀ ਆ, ਕਿੱਧਰ ਨਹਾ ਕੇ ਆਉਣੀ ਆ? ਮੈਂ ਬਾ- ਜਾ ਕੇ ਆਉਣਾਗਾ ਪਹਿਲਾਂ ਨਹਾ ਲੈਂਦੀ।
ਨੀ ਹੁਣ ਤਾਂ ਫੂਕ ਕੇ ਹਟੀ ਦੀ, ਨਹਾ ਕੇ ਹਟੀ ਦੀ। ਤੇਰੇ ਪਿੰਡੇ ਤੇ ਕਿਹੜਾ ਖੜਕ ਲੱਗੀ ਜੰਮੀ ਪਈ ਆ?
ਮੈਂ ਤਾਂ ਚ- ਮੈਂ ਤਾਂ ਇਦੋਂ ਪਹਿਲਾਂ ਦੋ ਵਾਰੀ ਨਹਾ ਲਈ, ਤੂੰ ਹੀ ਆ ਖਾਣ ਸੂਰੀ ਜਿਹੜੀ ਕੇਰਾ ਵੀ ਨਹੀਂ ਨਹਾਉਂਦੀ ਹੈਗੀ।
ਨੀ ਤੇਰੇ ਕੋਲ ਕੰਮ ਤਾਂ ਹੈ ਨਹੀਂ ਕੋਈ, ਸਾਰਾ ਕੰਮ ਨਾ ਮੈਂ ਫੂਕਦੀ ਆ, ਤੂੰ ਚੱਕ ਦੇ ਤੌਲੀਆ ਨਹਾਉਣ ਲਾਉਂਦੀ ਆ, ਚੱਕ ਦੇ ਤੌਲੀਆ ਨਹਾਉਣਾ। ਮੇਰੇ ਵਾਰੀ ਆਈ, ਹੁਣ ਮੇਰੀ ਵੀ ਤੂੰ ਚੱਲ ਪਈ।
ਮੇਰੀ ਗੱਲ ਸੁਣ ਲੈ, ਤੂੰ ਕਰਦੀ ਕੀ ਆ? ਮੈਨੂੰ ਐ ਤਾਂ ਦੱਸ ਦੇ। ਝਾੜੂ ਇੱਕ ਵਾਰ ਵੇ ਇੱਧਰ ਹੋ ਕੇ ਖੜ ਜਾ ਪਹਿਲਾਂ, ਮੈਨੂੰ ਜਾਣ ਦੇ।
ਨਾ, ਮੈਂ ਤਾਂ ਨਹਾਉਣ ਜਾਂਦੀ ਆ।
ਲੱਗੀ ਆ ਕੇਰੀ
ਨੀ ਤੂੰ ਐ ਕਿਵੇਂ ਜਾਣਦਾ? ਤੂੰ ਤਾਂ ਦਸ ਤਿੰਨ ਵਾਰੀ ਨਹਾ ਲਈ, ਤੜਕੇ ਦੀ, ਮੈਂ ਤਾਂ ਇੱਕ ਵਾਰੀ ਵੀ ਨੀ ਨਹਾਈ ਹੈਗੀ।
ਇਹ ਟੇਕੇ, ਪਹਿਲਾਂ ਮੈਨੂੰ ਜਾਣ ਦੇ।
ਤੂੰ ਮੇਰੀ ਗੱਲ ਸੁਣ, ਮੈਨੂੰ ਨਹਾ ਲੈਣ ਦੇ ਭੈਣੇ, ਮੈਂ ਤੈਨੂੰ ਦੱਸਾਂ, ਮੈਂ ਤਾਂ ਤੜਕੇ ਦੀ ਤੰਗ ਆ ਗਈ।
ਨਹੀਂ ਨਾਲੀ ਨਾਲੀ ਤੂੰ, ਮੈਂ ਤਾਂ ਹੁਣ ਜਿਉਂ ਗਈ ਉਹ ਨਹੀਂ ਮੁੜਾਈ ਬਸ।
ਨਾ, ਹੁਣ ਨਹੀਂ ਭਾਈ, ਮੈਂ ਨਾ ਨਹਾਉਣ ਦਿੰਦੀ ਤੈਨੂੰ।
ਤੂੰ ਆਏ ਤਾਂ ਤੂੰ ਫਿਰ ਕਿੱਧਰ ਜਾਵੇਂਗੀ?
ਆਏ ਕਿ ਮੈਂ ਨਹਾਉਣ ਦਿੰਦੀ ਹੈਗੀ? ਮੈਂ ਨੀ ਨਹਾਉਣ ਦਿੰਦੀ। ਆਏ ਕਿ ਮੈਂ ਨਹਾਉਣ ਦਿੰਦੀ? ਮੈਂ ਨੀ ਨਹਾਉਣ ਦਿੰਦੀ।
ਚੱਲ ਕੋਈ ਲੱਗੀ ਆ ਕੇਰੀ।
ਨੀ ਮੈਂ ਮਰ ਜਾ, ਨੀ ਕਿ ਮੈਂ ਢਾਉਂਦੀ ਐ। ਹਾਏ ਹਾਏ, ਨੀ ਮੈਂ ਮਰ ਜਾ। ਨੀ ਲੁੱਚੜਾ, ਤੂੰ ਤਾਂ ਮੈਂ ਕਹਿੰਦੀ ਆ ਮਰਿਆ ਜਾਵੇਂ, ਤੂੰ ਤਾਂ ਸਿਆਪਾ ਹੀ ਨਿਬੜੇ ਤੇਰਾ, ਤੇਰਾ ਨੀ ਸਿਆਪਾ ਨਿਬੜਦਾ। ਮੈਂ ਵੀ ਉਰੀ ਬੈਠੀ ਆ, ਬਾਹਰ ਚ ਗਾਲਾਂ ਕੱਢੂਗੀ ਤੈਨੂੰ ਬਹਿ ਕੇ ਕੁੱਤੀ ਜਹਾਨ ਦੀ ਨੂੰ। ਜਿੰਨਾ ਚਿਰ ਤੂੰ ਨਿਕਲਦੀ ਨਹੀਂ ਹੈਗੀ, ਤੇਰਾ ਨੀ ਸਿਆਪਾ ਮੁੱਕਦਾ ਹੈਗਾ। ਖਸਮ ਉਹ ਨੀ ਪੱਟੀ ਬੰਨਣ ਦਿੰਦਾ, ਇਹ ਇਹ ਨੀ ਪੱਟੀ ਬੰਨਣ ਦਿੰਦੀ ਲੁੱਚੜ। ਨੀ ਮੈਂ ਮਰ
ਨੀ ਬਹਿ ਜਾ, ਨੀ ਟੇਕਾ ਬਹਿ ਜਾ, ਲੱਗੀਆਂ ਬੋਲਣ।
ਨੀ ਮੈਂ ਬੋਲਦੀ ਤੈਨੂੰ ਬੁਰੀ ਲੱਗਦੀ ਆ?
ਕੁੱਤੇ ਵਾਂਗ ਭੌਂਕੀ ਜਾਂਦੀ ਆ ਸਾਰਾ ਦਿਨ।
ਨੀ ਭੌਂਕਾ ਨਾ, ਹੋਰ ਕੀ ਕਰਾਂ? ਮੈਨੂੰ ਆਦਾ ਦੱਸ ਦੇ। ਤੂੰ ਤਾਂ ਸਾਰਾ ਦਿਨ ਮੈਨੂੰ ਬਾਥਰੂਮ 'ਚ ਨਹੀਂ ਵੜਨ ਦਿੰਦੀ। ਲੁੱਚੜੇ, ਉਹਦਾ ਬਾਥਰੂਮ ਅੱਡ ਬਣਦਾ ਫੂਕ।
ਨੀ ਬੇਵਾ, ਮੈਂ ਤਾਂ ਪਹਿਲਾਂ ਨਹਾ ਲਈ ਤੇਰੇ ਨਾਲ ਉੱਠ ਕੇ, ਪਹਿਲਾਂ ਚਾਰ ਵਜੇ ਦੀ ਨਹਾਤੀ ਵੀ ਆ ਮੈਂ ਤਾਂ, ਉਦੋਂ ਬਾਅਦ ਕੇਰਾ ਫੇਰ ਨਹਾ ਲਈ। ਮੈਂ ਤਾਂ ਬਾਥਰੂਮ ਗਈ ਸੀ, ਕਿਉਂ ਮੱਚਦੀ ਆ ਤੂੰ?
ਨਹੀਂ, ਮੈਨੂੰ ਐ ਦੱਸ ਦੇ, ਤੂੰ ਨਹਾ ਨਹਾ ਕੇ ਕਿਹਨੂੰ ਦਿਖਾਉਣਾ? ਤੇਰਾ ਖਸਮ ਤਾਂ ਕੰਬਾਈਨ ਤੇ ਗਿਆ ਹੋਇਆ, ਤੂੰ ਦੱਸ ਕਿਹਦੇ ਵਾਸਤੇ ਨਹਾਉਣੀ ਆ?
ਨਾ ਜੇ ਮੇਰਾ ਖਸਮ ਕਪੈਨ ਤੇ ਵਗ ਗਿਆ ਤਾਂ ਫਿਰ ਮੈਂ ਨਹਾਵਾਂ ਨਾ? ਤੂੰ ਕਿਹਨੂੰ ਨਹਾ ਕੇ ਦਿਖਾਉਣਾ? ਤੂੰ ਦੱਸ ਮੈਨੂੰ।
ਮੇਰਾ ਤਾਂ ਖਸਮ ਉਰੇ ਹੈਗਾ।
ਹੈਗਾ ਉਰੇ ਸਾਰਾ ਦਿਨ ਉਹ ਤੀਵੀਆਂ ਦੇ ਮਗਰੋਂ ਤਾਂ ਨਿਕਲਦਾ ਨਹੀਂ, ਤੇਰੀ ਨੀ ਮਾਰਦਾ ਢੂਹੀ ਉਹ ਵੱਡੀ ਆਈ ਆ ਖਸਮ ਵਾਲੀ।
ਆਹੋ। ਅੱਛਾ, ਨੀ ਤੂੰ ਕਿਹਦੀ ਤੀ ਨਾ, ਤੂੰ ਕਿਹਦੀ ਤੀਵੀਂ ਮਗਰ ਦੇਖਿਆ ਨੀ ਤੂੰ?
ਆ ਮੈਂ ਦੇਖਿਆ ਬਥੇਰਾ।
ਕਿਹਦੀ ਤੀਵੀਂ ਮਗਰ ਦੇਖਿਆ?
ਹਾਂ, ਕੋਈ ਨਾ, ਜਿੱਦੇ ਉੱਤੋਂ ਫੜਾਇਆ ਉੱਦੇ ਲੱਗੂ ਤੈਨੂੰ ਪਤਾ।
ਆ ਫੜਾ ਦੀ, ਫੜਾ ਦੀ ਜਾ, ਵੱਡੀ ਆਈ ਆ ਫੜਾਉਣ ਵਾਲੀ।
ਹਾਂ, ਬਾਹਲੀ ਨਾ ਤੂੰ ਖਸਮ ਦੀ ਬਣ, ਤੈਨੂੰ ਮੈਂ ਦੱਸਾਂ।
ਜਾ ਜਾ, ਉਹ ਆਹ ਜੀ ਤੂੰ ਆ ਕੀ ਨੀ ਕੀ ਤੇਰੇ ਮੈਂ ਮੂੰਹ ਲੱਗਣਾ ਨਹੀਂ।
ਤੂੰ ਵਗ ਜਾ, ਵਗ ਜਾ, ਵਗ ਜਾ। ਆਹੋ, ਤੂੰ ਮੇਰੇ ਖਸਮ ਦੀ ਕੀ ਰੀਸ ਕਰੇਂਗੀ?
ਹਾਂ।
ਨੀ ਵੱਡੀ ਆਈ ਐ। ਹਾਂ, ਆਨੇ ਦੀ ਤੀਵੀਂ ਨੀ, ਆਨੇ ਦਾ ਤੇਰਾ ਬੰਦਾ ਨਹੀਂ ਹੈਗਾ, ਫੂਕਣ ਵੀ ਨਹੀਂ ਦਿੰਦੀ ਨਾ ਹੁਣ ਸਾਰਾ ਦਿਨ ਹਰ ਵਕਤ।
ਕਿ ਇਹਨਾਂ ਨੇ ਹੈ ਕੰਜਰੀਆਂ ਤੜਕੇ ਦੇ ਲੱਗੀਆਂ ਨੇ। ਆ ਦੇਖਾ ਤਾਂ ਸਹੀ, ਮੈਨੂੰ ਤਾਂ ਲੱਗਦਾ ਗੁੱਤ ਮੁਕੱਤੀ ਹੋ ਗਿਆ ਦੁੰਨੇ ਇੱਕ ਹਾਏ ਦੁੰਨੇ ਇੱਕੋ ਜਿਹੇ ਗਧੇ ਵਰਗੀਆਂ ਪਈਆਂ। ਨੀ ਜੀਤੋ, ਜੀਤਾ
ਕੀ ਹੋ ਗਿਆ ਭੈਣੇ, ਕਿਵੇਂ ਭੱਜੀ ਆਉਣੀ ਐ?
ਲਾ ਆ ਆਉਂਦੀ ਆ। ਨੀ ਆ ਕੇ ਤੁਹਾਡੇ ਤੇ ਸਿਆਪਾ ਪਾ ਰੱਖਿਆ ਤੁਸੀਂ ਦੋਨਾਂ ਨੇ?
ਨੀ ਸਿਆਪਾ ਕੀ ਬਾਰਖਿਆ ਸਾਡੀ ਵੱਡੜ।
ਹਾਂ,
ਨੀ ਮੈਨੂੰ ਤਾਂ ਨਹਾਉਣਾ ਨਹੀਂ ਦਿੰਦੀ ਹੈਗੀ ਲੰਡਰਾ।
ਕਿਉਂ?
ਕੀ ਪਤਾ, ਹਰ ਵਕਤ ਕਹਿੰਦੀ ਆ ਕੰਮ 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 ਕੰਮ। ਮੈਂ ਦੱਸ ਕਿੰਨਾ ਕੁ ਫੂਕਾਂ? ਜਦੋਂ ਮੈਂ ਨਹਾਉਣ ਵੜਦੀ ਉਹਦੀ ਤੌਲੀਆ ਚੱਕ ਲੈਂਦੀ, ਜਦੋਂ ਮੈਂ ਨਹਾਉਣ ਵੜਦੀ ਉਹਦੀ ਤੌਲੀਆ ਚੱਕ ਲੈਂਦੀ ਆ। ਨੀ ਐਡਾ ਲਹੂ ਪੀ ਰੱਖਿਆ ਤੀਵੀਂ ਨੇ ਤਾਂ ਮੇਰਾ ਜਿਉਣਾ ਹੀ ਦੁੱਭਰ ਕਰਤਾ।
ਬੁਆ ਤਾਂ ਤੁਹਾਡੇ ਇੱਕ ਬਾਥਰੂਮ ਕਰਕੇ ਨਹਾਉਣ ਦਾ ਸਿਆਪਾ ਹੈ।
ਨੀ ਮੈਂ ਤਾਂ ਆਪਦੇ ਖਸਮ ਨੂੰ ਲੰਡਰ ਨੂੰ ਕਿੰਨੇ ਵਾਰੀ ਕਿਹਾ ਵੀ ਆ ਬਾਥਰੂਮ ਦਾ ਸਿਆਪਾ ਕਰਦੇ, ਮੈਨੂੰ ਬਾਥਰੂਮ ਅੱਡ ਬਣਵਾ ਦੇ, ਪਰ ਉਹ ਸੁਣਦਾ ਹੀ ਨਹੀਂ ਹੈਗਾ।
ਹਾਂ, ਫਿਰ ਤੂੰ ਅੱਡੀ ਬਣਵਾ ਲਾ। ਤੂੰ ਉਹ ਦੇ ਕੇ ਮਤਾ ਚੱਲ ਕਿਤੇ ਅੰਦਰ ਹੀ ਤਾਂ ਨੀ ਬੈਠੀ।
ਨੀ ਅੰਦਰੇ ਬੈਠੀ ਹੋਊਗੀ, ਉਹਨੂੰ ਕੀ ਸੁਣਦਾ ਹੈ?
ਨੀ ਹੌਲੀ ਬੋਲ ਫਿਰ।
ਨੀ ਉਹਨੂੰ ਕਦੋਂ ਸੁਣਦਾ ਹੈ? ਉਹਨੂੰ ਤਾਂ ਉੱਚਾ ਸੁਣਦਾ ਹੈ, ਉਹੀ ਮਰਦੀ ਹੈ।
ਨੀ ਤੂੰ ਤਾਂ ਉਹਦਾ ਫਾਇਦਾ ਉਠਾਉਣੀ ਆ ਉੱਚੇ ਸੁਣਦੇ ਦਾ।
ਨੀ ਫਾਇਦਾ ਕਿਉਂ ਉਠਾਉਣੀ ਆ? ਨੀ ਲੰਡਰ ਨੂੰ ਸੱਚੀ ਉੱਚਾ ਸੁਣਦਾ।
ਨੀ ਗੱਲ ਸੁਣਨੀ ਮੇਰੀ, ਤੂੰ ਤਾਂ ਊਂ ਤੂੰ ਆਏ ਆਏ ਕਰੀ ਜਾਂਦੇ, ਫੜ ਕੇ ਮੇਰੇ ਪਿਓ ਦੀ ਰਨ ਦੀ ਗੁੱਤ ਫੜ ਕੇ ਨਾ ਥੱਲੇ ਢਾਲ ਲਾ, ਬਟਾ ਦੇਣਾ।
ਨੀ ਜੇ ਮੇਰੇ ਉੱਤੇ ਬਹਿ ਗਈ, ਮੇਰਾ ਤਾਂ ਪੀਚੜਾ ਨਿਕਲ ਜੂਗਾ, ਕੀ ਦੱਸਾਂ।
ਮੈਂ ਤੂੰ ਮੇਰੇ ਨਾਲ ਘੱਟ ਆ ਉਹਦੇ ਨਾਲ।
ਹਾਏ ਨੀ ਮੇਰੇ ਚ ਕਹਿਣੂ ਜਾਨ, ਉਹਦਾ ਤੜਕੀ ਦੁੱਧ ਦਾ ਕ- ਕੌਲਾ ਪੀ ਲੈਂਦੀ ਐ, ਆਥਣੇ ਦੁੱਧ ਦਾ ਕੌਲਾ ਪੀ ਲੈਂਦੀ ਐ।
ਹੂੰ,
ਨੀ ਮੇਰੇ ਵਾਰੀ ਤਾਂ ਕਹਿ ਦਿੰਦੀ ਐ, ਲੈ ਬਚਿਆ ਸਾਰਾ ਦਿਨ ਚਾਹ ਨੂੰ।
ਤੂੰ ਤਾਂ ਫਿਰ ਕੰਮ ਵਾਸਤੇ ਰੱਖੀ ਅੜੀਏ ਹੈਂ।
ਨੀ ਹੋਰ ਕੀ ਕਰਾਂ ਮੈਂ ਤਾਂ, ਸੱਚੀ ਗੱਲ ਆ। ਨੀ ਮੇਰਾ ਤਾਂ ਬਾਹਲਾ ਹੀ, ਮੈਂ ਤਾਂ ਸਾਡੇ ਵਾਲੇ ਲੰਡਰ ਨੂੰ ਬਥੇਰਾ ਕਹਿਨੀ ਆ ਵੀ ਭਾਈ ਤੂੰ ਅੱਡ ਹੋ ਜਾ, ਅੱਡ ਹੋ ਜਾ, ਇੱਧਰ ਹੋ ਜਾਂਦੇ ਆਪਾਂ।
ਨੀ ਭੈਣੇ, ਤੂੰ ਸ਼ਹਿਰ ਚ ਕਿਉਂ ਨੀ ਘਰ ਲੈ ਲੈਂਦੀ? ਸਾਡੇ ਦਾ ਪਰੇ ਨੂੰ ਇਹ ਕੀ ਕਰਾਉਣ ਟੁੱਟਿਆ ਜਿਹਾ ਘਰ ਆ ਤੁਹਾਡਾ।
ਨੀ ਜਾਂਦਾ ਨੀ, ਜਾਂਦਾ ਨੀ ਹਰਾਮੀ, ਕੀ ਕਰਾਂ?
ਜਾਂਦਾ ਕਿ ਮੈਨੂੰ ਬੰਦੇ ਤੋਂ ਜਿਵੇਂ ਮਰਜ਼ੀ ਬਣਾ ਲਾ, ਹੱਥ ਨੇ ਜਦੋਂ ਬੈਠਾ ਉਦੋਂ ਗੱਲ ਕਰੀ ਮੰਜੇ ਤੇ।
ਨੀ ਬਥੇਰਾ ਪਿੱਟ ਪਿੱਟ ਬਹਿ ਗਈ, ਬਥੇਰਾ ਦੋ ਬ- ਪੇਕੇ ਵੀ ਰੁੱਸ ਕੇ ਬਹਿ ਗਈ ਤੀ ਮਹੀਨਾ।
ਹੂੰ,
ਲੰਡਰ ਕਹਿੰਦਾ ਮੈਂ ਤਾਂ ਆਪਦੇ ਭਾਈ ਨਾਲੇ ਰਹੂ, ਪਤਾ ਨਹੀਂ ਭਾਈ ਨੇ ਕੀ ਬੂਟੀ ਸਗਾਈ ਹੋਈ ਆ ਕੁੱਤੇ ਨੇ।
ਨੀ ਮੈਨੂੰ ਤਾਂ ਲੱਗਦਾ ਇਹ ਬਾਬਿਆਂ ਕੋਲੇ ਜਾਂਦੀ ਹੋਊ ਚਰਨੋ, ਤੈਨੂੰ ਕੀ ਪਤਾ?
ਨਹੀਂ ਹੋ ਸਕਦਾ। ਨੀ ਕਦੇ ਕਹਿ ਦਿੰਦੀ ਆ ਬਾਰ ਨੂੰ ਮੈਂ ਪੇਕੇ ਜਾਨੀ ਐ, ਕਦੇ ਮੰਗਲਵਾਰ ਨੂੰ ਕਹਿ ਦਿੰਦੀ ਆ ਪੇਕੇ ਜਾਂਦੇ।
ਹੂੰ,
ਮੈਨੂੰ ਤਾਂ ਭੈਣੇ ਪਤਾ ਹੀ ਨਹੀਂ ਲੱਗਦਾ ਇਹਦੇ ਪੇਕਿਆਂ ਦਾ।
ਆ ਵੀਰਵਾਰ ਨੂੰ ਤਾਂ ਲੈ ਦੱਸ, ਮੇਰੀ ਗੱਲ ਸੁਣਨੀ, ਮੈਂ ਉਹਦੇ ਕੋਲੇ ਵੀ ਜਾਇਆ, ਮੈਂ ਉਹਦਾ ਵੀ ਮਾੜਾ ਮੋਟਾ ਮੂੰਹ ਸੁੰਘਿਆ ਮਾਂ ਕੀ ਕਹਿੰਦੀ ਆ।
ਤੂੰ ਜਾਇਆ ਚੰਗਾ, ਤੂੰ ਮੇਰੀ ਗੱਲ ਸੁਣਾ, ਤੂੰ ਉਹਦੇ ਕੋਲ ਚੁਗਲੀ ਨਾ ਲਾ ਦੀ ਕਿਤੇ, ਹੋਰ ਸਿਆਪਾ ਪਾਈ ਆਥਣ ਨੂੰ ਇੱਥੇ।
ਹੈਂ? ਹਾਂ, ਤੂੰ ਤਾਂ ਮੈਨੂੰ ਐਂ ਕਰਦੀ ਜਿਵੇਂ ਹੁਣ ਤੂੰ ਪਾਥੀ ਪੱਥ ਦਿੰਦੀ ਆ, ਮੈਂ ਥੋੜੀ ਇਹੀ ਜੀ ਆ, ਮੈਂ ਤਾਂ ਊਂ ਨੀ ਚੁਗਲੀ ਕਰਦੀ।
ਚੰਗਾ ਫਿਰ ਮੈਂ ਤਾਂ ਊਂ ਕਹਿਨੀ ਆ, ਕਿਉਂ ਸਿਰ ਨੂੰ ਚੜਦੀ ਆ?
ਆਹੋ, ਨਹੀਂ ਨਹੀਂ ਨਹੀਂ, ਜਿਹੜੀ ਗੱਲ ਮੇਰੀ ਤੇਰੇ ਨਾਲ ਆ ਉਹਦੇ ਨਾਲ ਵੀ ਹੈਗੀ। ਉਹਦੇ ਕੋਲ ਤਾਂ ਮੈਂ ਊਂ ਠੰਡੀ ਠੁੱਠੀ ਫੇਰਨ ਜਾਂਦੀ ਆ। ਆਹੋ,
ਚੱਲ ਤੂੰ ਜਾ, ਮੈਂ ਦੇਖਿਆ ਕੀ ਕਹਿੰਦੀ ਆ।
ਕਰ ਲੈ ਸਿਰ ਮੂੰਹ ਦਾ ਚੰਗਾ।
ਮੇਰੇ ਪਿਓ ਦੀ ਰੰਨ, ਆ ਜਿੰਨਾ ਚਿਰ ਜੁੰਡਨ ਜੁੰਡੀ ਨਾ ਕਰਾਵਾਂ ਸੋਨੂੰ, ਉਹਨਾਂ ਚਿਰ ਮਜ਼ਾ ਕਿੱਥੋਂ ਆਉਂਦਾ? ਚੱਲ ਮਨਾ ਚਰਨੋਂ ਕੋਲ ਚੱਲ। ਲਾ ਨੀ ਚਰਨੋਂ ਆ ਬੈਠੀ ਆ।
ਨੀ ਆ ਭੈਣੇ, ਕਿਵੇਂ ਆਉਣਾ ਹੋਇਆ ਤੇਰੇ?
ਨੀ ਠੀਕ ਆ, ਵਧੀਆ, ਤੂੰ ਦੱਸ ਕਿਵੇਂ ਮੋਬਾਈਲ ਦੇਖੀ ਜਾਂਦੀ? ਨੀ ਇਹ ਤਾਂ ਕੁੜੀਆਂ ਕਤਰੀਆਂ ਦਾ ਕੰਮ ਹੁੰਦਾ।
ਕਿਉਂ, ਕੁੜੀਆਂ ਕਤਰੀਆਂ ਜ਼ਿਆਦਾ ਦੇਖ ਸਕਦੀਆਂ ਨੇ? ਮੈਂ ਕੁੜੀ ਕਤਰੀ ਨਹੀਂ ਹੈਗੀ। ਕੀ ਹੋ ਗਿਆ ਜੇ ਮੇਰਾ ਢਿੱਡ ਹੀ ਵੱਡਾ ਐ ਤਾਂ ਮੈਂ ਕੁੜੀ ਕਤਰੀ ਹੋਈ ਆ ਕੁੜੇ।
ਹਾਂ ਨੀ ਕੀ ਅੰਤ ਤੇਰਾ ਕੁੜੀ ਕਤਰੀ ਦਾ, ਦੇਖ ਲਾ ਲੈ ਕੁੜੀ ਆ ਪਤਲੇ ਅੰਗ ਦੀ ਐ ਨਾ।
ਲੈ ਦੱਸ। ਨੀ ਤਾਈਓ ਤਾਂ ਕਹਿੰਦੀ ਵੀ ਕੱਲਾ ਢਿੱਡ ਹੀ ਵੱਡਾ। ਨੀ ਗੱਲ ਸੁਣ, ਤੂੰ ਤਾਂ ਕਹਿਤਾ ਕੁੜੀ ਕਤਰੀ ਨਹੀਂ ਹੈਗੀ, ਤੇਰੇ ਵਾਲਾ ਤਾਂ ਮੇਰੇ ਕੰਨੀ ਟੇਢਾ ਟੇਢਾ ਝਾਕ ਕੇ ਜਾਂਦਾਗਾ।
ਹਾਂ ਹਾਂ, ਬਾਜਾ ਟਿੱਕੇ ਲੈ, ਮੇਰਾ ਤਾਂ ਮੈਨੂੰ ਨਹੀਂ ਪਸੰਦ ਕਰਦਾ, ਨਾਲ ਮੈਂ ਆਹ ਦੇਖ, ਨਾਲ ਇੰਨੀ ਮੋਟੀ ਨਹੀਂ ਹੈਗੀ, ਤੈਨੂੰ ਤਾਂ ਕਿਤੇ ਜੀ ਨਾ ਕਰ ਲੈ, ਤੂੰ ਤਾਂ ਉਹੀ ਮਾਰਦੀ ਆਂ ਜਾਣ ਬੁੱਝ ਕੇ।
ਹੋਰ ਤੈਨੂੰ ਨਹੀਂ ਕਰਦਾ ਮਗਰ। ਹੂੰ ਇੱਕ ਦਿਨ ਓਲੇ ਹੋ ਕੇ ਦੇਖੀ ਖੜ ਕੇ।
ਅੱਛਾ, ਤੈਨੂੰ ਦੇਖਦਾ ਉਹ।
ਹਾਂ, ਉਹ ਤਾਂ ਬਾਹਲੀ ਐ ਪੂਰੀ ਪੀਣ ਕਰਾ ਕੇ, ਅਹ ਜੇ ਕਿਤੇ ਤਿਆਰ ਹੋ ਕੇ ਜਾਂਦੀ ਹੋਊਗਾ, ਕਹੂਗਾ ਕਿਉਂ ਭਰਜਾਈ ਕਿੱਧਰ ਚੱਲੀ?
ਹੂੰ ਕੀ ਅੰਤਾ ਤੂੰ ਹੈਗੀ ਆ ਨਾ ਹੇਮਾ ਮਾਲਣੀ ਗਾਹਾਂ ਦੀ, ਬਾਜਾ ਟਿੱਕੇ। ਨਹੀਂ ਮੈਨੂੰ ਆਏ ਦਾ ਛੱਡ ਨੀ ਤੂੰ ਸਾਰੀਆਂ ਗੱਲਾਂ, ਮੇਰੇ ਹਾਲ ਤਾਂ ਆਈਂ ਜਬਲੀਆਂ ਮਾਰਦਾ ਤੁਰਿਆ ਫਿਰਦਾ।
ਲੈ ਮੈਂ ਤਾਂ ਕਹ ਹਾਂ
ਨਾ ਤੜਕੇ ਕੀ ਹੋਆ ਹੁਣ ਤੁਹਾਡੇ ਹੁਣੇ ਹੁਣੇ ਕੀ ਸਿਆਪਾ ਪੈ ਗਿਆ ਨੀ?
ਨੀ ਕਾਹਦਾ ਸਿਆਪਾ ਪੈਣਾਗਾ?
ਉਧਰੋਂ ਤੜਕੇ ਤੁਸੀਂ ਪਹਿਲਾਂ ਬੋਲ ਕੇ ਹਟੀਆਂ।
ਨੀ ਤੜਕੇ ਤਾਂ ਐ ਬੋਲ ਕੇ ਹਟੀਆਂ। ਦੇਖ, ਮੈਂ ਸਵੇਰੇ ਉੱਠਦੀ ਆ, ਨਾ ਤਾਂ ਮੈਂ ਇਹਦੇ ਜਵਾਕਾਂ ਨੂੰ ਸਕੂਲ ਭੇਜਦੀ ਆ, ਨਾ ਮੈਂ ਭੇਜਦੀ ਆ ਆਪਦਿਆਂ ਨੂੰ, ਤੇ ਉਹ ਤਾਂ ਪਈ ਰਹਿੰਦੀ ਆ।
ਹੂੰ ਹੂੰ ਹਾਂ ਹਾਂ,
ਬਾਰਾਂ ਵਜੇ ਉੱਠ ਕੇ ਕਹਿੰਦੀ ਮੈਂ ਨਹਾਉਣਾ, ਗਧੀ ਤੀਵੀਂ ਸਾਰਾ ਦਿਨ ਪਈ ਰਹਿੰਦੀ ਹੈਗੀ।
ਲੈ ਦੱਸ ਕੁੜੇ, ਮਾੜੀ ਗੱਲ ਆ ਉਹਦੀ ਹੈ, ਸੁਨੇਹਾ ਉੱਠ ਕੇ ਨਾ ਸਕਦੀ।
ਹਾਂ ਤੇ ਨਹੀਂ ਤੈਨੂੰ ਪਤਾ ਭੈਣੇ, ਅੱਜ ਕੱਲ ਚਾਰ ਵਜੇ ਉੱਠੇ ਬੰਦਾ ਹਨਾ, ਕਿਹੜਾ ਟਾਈਮ ਹੈਗਾ?
ਹਾਂ ਹੂੰ ਮਿਲਦਾ ਹਾੜੀ ਦਾ ਟਾਈਮ, ਹਾੜੀ ਦਾ ਟਾਈਮ ਆ ਭੈਣੇ।
ਬੰਦਾ ਮਾਰੇ ਬੰਦਾ ਨਹੀਂ ਮਿਲਦਾ ਹੈਗਾ। ਹਾਂ ਹੋਰ
ਹਾਂ
ਨੀ ਤੂੰ ਕੀ ਮੇਰੀਆਂ ਚੁਗਲੀਆਂ ਕਰੀ ਜਾਂਦੀ ਆ ਇਹਦੇ ਕੋਲ?
ਲੈ ਆ ਗਈ ਮਗਰੀ।
ਲੈ ਦੱਸ। ਨਹੀਂ
ਕਿਉਂ ਹੋਣਾ ਨਹੀਂ, ਮੈਂ ਤਾਂ ਘੰਟਾ ਹੋ ਗਿਆ ਭੈਣੇ ਦੇਖਦੀ ਨੂੰ।
ਨਹੀਂ ਨਹੀਂ ਭੈਣੇ, ਤਾਂ ਐ ਕਹਿੰਦੀ ਸੀ, ਕਹਿੰਦੀ ਹਾੜੀ ਦਾ ਟਾਈਮ ਆ ਵੀ ਬੰਦੇ ਨਹੀਂ ਮਿਲਦੇ।
ਲੈ ਦੇਖ ਲੈ, ਮੈਂ ਬੰਦਾ ਨਹੀਂ ਮਿਲਦਾ ਹੈਗਾ।
ਨੀ ਬੱਸ ਕਰ, ਬੱਸ ਕਰ, ਤੂੰ ਵੀ ਫੱਫੜੇ ਕੁੱਟਣੀਏ।
ਹੋਰ ਨਹੀਂ ਨਹੀਂ ਕਹਿੰਦੀ ਬੰਦੇ ਨਹੀਂ ਮਿਲਦੇ। ਮੇਰੀ ਗੱਲ ਸੁਣ, ਮੈਂ ਤਾਂ ਇਹਨੂੰ ਦੱਸਣ ਆਈ ਸੀ ਵੀ ਚਰਨੋ ਕੀ ਹੋ ਗਿਆ ਤੜਕੇ ਕੁੜੇ, ਵੀ ਤੂੰ ਐਵੇਂ ਨਾ ਬੋਲਿਆ ਕਰ, ਜੇ ਤਾਂ ਤੂੰ ਛੋਟੀ ਆ ਤਾਂ ਮੰਗਰ ਨਾ ਪਿਆ ਕਰ ਉਹਦੇ, ਸਮਝਾਉਂਦੀ ਸੀ ਮੈਂ ਤਾਂ ਇਹਨੂੰ।
ਲੈ ਤੂੰ ਗੱਲ ਸੁਣ ਲੈ ਮੇਰੀ। ਲੈ ਇਹਦੇ ਤਾਂ ਐ ਕੰਨ ਵੱਜਦੇ ਰਹਿੰਦੇ ਆ, ਇਹਨੂੰ ਤਾਂ ਐ ਹੁੰਦਾ ਵੀ ਮੇਰੇ ਚਾਰ ਸਪੇਰੇ ਹੁੰਦੀਆਂ ਨੇ,
ਲੈ ਨੀ ਆ ਸਿਆ
ਨੀ ਮੈਂ ਕਮਲੀ ਸਮਝ ਰੱਖਿਆ ਤੁਸੀਂ ਨੇ?
ਹੋਰ ਕਾਹਨੂੰ ਕੋਈ ਗੱਲ।
ਨੀ ਸਿਆਣੀ ਆ ਤੈਥੋਂ ਇਹ।
ਮਾਂ ਤੂੰ ਕਿੱਧਰਲੀ ਸਿਆਣੀ ਹੈਗੀ? ਤੜਕੇ ਦੀ ਤਾਂ ਲੱਗ ਮੈਂ ਨਹਾਉਣਾ, ਮੈਂ ਨਹਾਉਣਾ। ਆ ਕੱਪੜੇ ਦੇਖ ਲੈ, ਉਹੀ ਪਾਏ ਹੀ ਨਾ ਕੇ ਬੇਸੁਰੀ।
ਲੈ
ਨਾ ਮੇਰੀ ਗੱਲ, ਤੈਨੂੰ ਤੇਰਾ ਕਿਹੜਾ ਢਿੱਡ ਦੁਖਦਾ ਹੈ? ਜੇ ਮੈਂ ਕੱਪੜੇ ਪਾਉਣੀ ਆ, ਮੈਂ ਪਾਉਣੀ ਆ, ਚਾਹੇ ਮੈਂ ਦਸ ਦਿਨ ਕੱਪੜੇ ਨਾ ਬਦਲਾਂ, ਤੈਨੂੰ ਕੀ ਤਕਲੀਫ ਹੈ?
ਤਾਂਹੀਓ ਤਾਂ ਤੇਰੇ ਚ ਲਵੇ ਬੈਠਣ ਨੂੰ ਜੀ ਨਹੀਂ ਕਰਦਾ, ਮਣ ਮਣ ਮੁਸਕ ਮਾਰਦਾਗਾ।
ਲੈ
ਨਾ ਤੂੰ ਨਾ ਤੂੰ ਮੈਨੂੰ ਜੱਫੀਆਂ ਪਾਉਣੀਆਂ ਨੇ, ਮੁਸਕ ਮਾਰਦੇ ਮੇਰੇ ਚੋਂ ਮਾਰਦੇ, ਤੈਨੂੰ ਕੀ ਦੱਸ ਤਕਲੀਫ ਹੋ ਗਈ?
ਨੀ ਮੈਂ ਕਿਉਂ ਤੈਨੂੰ ਪਾਉਂਗੀ ਜੱਫੀਆਂ? ਜੱਫੀਆਂ ਪਾਊਗਾ ਤੈਨੂੰ ਤੇਰਾ ਬੰਦਾ ਪਾਉਣ ਵਾਲਾ, ਮੈਂ ਢੂਹੀ ਮਾਰਦੀ ਤੈਨੂੰ ਜੱਫੀਆਂ ਪਾਉਣ ਦੀ।
ਆਹੋ ਨੀ ਨਾ ਲੜੋ, ਕਿਉਂ ਅੜੀਏ?
ਨੀ ਨਾ ਲੜਾ, ਕਿਉਂ ਮੱਚਦੀ ਆ ਇਹ? ਇਹ ਵੀ ਮੇਰਾ ਤਾਂ ਐਡਾ ਢਿੱਡ ਹੈ, ਮੇਰਾ ਤਾਂ ਖਾਸ ਮੈਨੂੰ ਜੱਫੀਆਂ ਨਹੀਂ ਪਾਉਂਦਾ, ਇਹਨੂੰ ਪਾਉਂਦਾ ਹੋਊ ਤਾਂ ਹੀ ਇਹਨੂੰ ਯਾਦ ਆਉਂਦੀਆਂ ਨੇ ਜੱਫੀਆਂ।
ਲੈ
ਨੀ ਚੱਲ ਕੋਈ ਨਾ, ਫਿਰ ਢਿੱਡ ਕਿੱਧਰ ਲਾ ਕੇ ਧਰ ਦੇ, ਜੱਫੀਆਂ ਪਾਉਣ ਵੇਲੇ ਫਿਰ ਲਾ ਕੇ ਧਰ ਦੇ।
ਲੈ ਦੇਖ ਲੈ, ਤੇਰੇ ਭਾਅ ਦਾ ਮੇਰਾ ਬੰਦਾ ਮੈਨੂੰ ਜੱਫੀਆਂ ਨਹੀਂ ਪਾਉਂਦਾ ਹੈ।
ਲੈ
ਗੱਲਾਂ ਦੇਖ ਲੈ ਕਰਦੀ, ਦੇਖ ਲੈ
ਨਾ
ਲੈ ਦੇਖ।
ਕਾਹੇ ਜਿਹੀਆਂ ਗੱਲਾਂ ਕਰਦੀ ਹੈਗੀ।
ਫਿਰ ਤੈਨੂੰ ਕੀ ਤਕਲੀਫ ਹੁੰਦੀ ਆ? ਨੀ ਤੂੰ ਸਾਰਾ ਦਿਨ ਉੱਤੀ ਚੜਦੀ ਆ, ਨੀ ਤੂੰ ਸਾਰਾ ਦਿਨ ਚੜ੍ਹਦੀ ਆ।
ਤੂੰ ਬਹਿ ਜਾ ਨੀ ਟੱਕੇ, ਖਾਵੇਂਗੀ ਖਾਉ ਸੜੇ ਤੂੰ।
ਆ ਗਿਆ ਸਵਾਦ ਸਵਾਲ ਆ ਸਵਾਲ।
ਨੀ ਨੀ ਮੇਰੀ ਗੱਲ ਸੁਣ, ਨੀ ਗੱਲ ਸੁਣ, ਕਿਉਂ ਲੜਦੀਆਂ? ਸੱਪਾ ਦਾ ਸਾਰਾ ਇਹਨੇ ਪਵਾਇਆ, ਉਹਨੂੰ ਫੜ।
ਚੱਲ ਨੀ ਬਈਏ, ਅਸੀਂ ਚੱਲ ਨਿਕਲ।
ਤੈਨੂੰ ਅਕਲ ਨਹੀਂ, ਤੈਨੂੰ ਨਹੀਂ ਲੜਾ ਕੇ ਤਾਂ ਇਹੀ ਜਾਂਦੀ ਆ ਸਾਰਾ ਕੁਛ।
ਨੀ ਮੈਂ ਕਰਾਂ ਜੇ ਮੈਨੂੰ ਆ ਕਰੀ, ਤੈਨੂੰ ਤਾਂ ਹੈਗੀ ਦੀ ਨੀ।
ਹਾਂ, ਤੇ ਚੱਲ ਅੱਜ ਉਹਨੂੰ ਕਰੀਏ ਲੋਟ।
ਉਹਨੂੰ ਫੜ, ਉਹਨੂੰ ਫੜ, ਫੜ ਉਹਨੂੰ। ਕਿੱਥੇ ਫੜ ਆ ਗਿਆ, ਫੜ ਆ ਗਿਆ, ਫੜ
ਤੇਰਾ ਬਾਤ ਵੀ ਕੰਮ ਫੜ ਫੜ ਕੰਜਰੀ ਨੂੰ।
ਫੜ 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 ਖਾ ਖਾ, ਇੱਕ ਇੱਧਰ ਇੱਧਰ ਹੋ, ਇੱਧਰ ਹੋ ਮਾੜਾ ਜਿਹਾ।
ਕੀ ਹੋ ਗਿਆ?
ਥੋੜੇ ਜਿਹਾ ਹੱਥ ਪਾ ਲੈ, ਥੋੜਾ ਸੀ ਬਾਂਹ ਦੇ। ਇੱਕ ਮਿੰਟ ਗੱਲ ਸੁਣ ਲਈ, ਮੇਰੀ ਗੱਲ ਸੁਣ। ਮੈਂ ਆਈ, ਇਹ ਨਹਾਉਂਦੀ ਸੀ ਜਦੋਂ ਮੈਂ ਆਈ, ਇਹ ਨਹਾਈ ਜਾਂਦੀ ਸੀ।
ਹਾਂ, ਦੱਸ।
ਇਹ ਮੈਨੂੰ ਕਹਿੰਦੀ, ਜਦੋਂ ਮੇਰੇ ਨਾਲ ਗੱਲ ਕਰਦੀ ਸੀ ਇੱਥੇ, ਇਹ ਤੇਰੇ ਬਾਰੇ ਗੱਲਾਂ ਕਰਦੀ ਸੀ ਮੇਰੇ ਕੋਲੇ। ਮੈਨੂੰ ਪਤਾ ਕੀ ਕਹਿੰਦੀ ਸੀ?
ਅੱਛਾ।
ਕਹਿੰਦੀ ਸਾਡਾ ਵਾਲੀ ਮੇਰੇ ਪਿਓ ਦੀ ਰੰਨ ਸਿਆਣਿਆਂ ਕੋਲੇ ਜਾਂਦੀ ਹੈ, ਕਹਿੰਦੀ ਸੀ। ਪੁੱਛ ਲੈ।
ਨੀ ਬਸ ਕਰ, ਬਸ ਕਰ, ਬਸ ਕਰ।
ਖੜ ਜਾ, ਖੜ ਜਾ, ਖੜ ਜਾ, ਤੈਨੂੰ ਵੀ ਦੱਸ ਦੇ ਮੈਂ, ਖੜ ਜਾ। ਹਾਂ, ਇਹ ਪਤਾ ਮੈਨੂੰ ਕੀ ਕਹਿੰਦੀ ਸੀ? ਇਹ ਕਹਿੰਦੀ ਵੀਰਵਾਰ ਨੂੰ ਜਾਂਦੀ ਆ। ਮੈਨੂੰ ਨੀ ਪਤਾ।
ਹਾਏ ਨੀ ਮੈਂ ਮਰ ਜਾ। ਨੀ ਬਸ, ਮੁੜਿਆ ਮੁੜਿਆ ਨੀ, ਇਹ ਮੁੜਿਆ, ਆ ਜਾ। ਇਹ ਤਾਂ ਇਹ ਤਾਂ ਮਾੜੀ ਜਨਾਨੀ ਐ।
ਨਹੀਂ, ਮੈਨੂੰ ਐ ਕਹਿੰਦੀ ਆ, ਮੇਰੀ ਗੱਲ ਸੁਣ ਲੈ। ਉਹਨੂੰ ਇੱਕ ਦਿਨ ਕਰ ਲੈ ਨਾ ਤਾਂ ਲਾਉਂਦੀ ਆ ਉਂਗਲਾਂ ਤੈਨੂੰ, ਨਾ ਇਹ ਲਾਉਂਦੀ ਆ ਮੈਨੂੰ, ਠੀਕ ਆ ਨਾ? ਗੁਆਂਢ ਚ ਜਾ ਕੇ ਦੱਸਦੀ ਆ ਵੀ ਦੋਨੇ ਲੜਦੀਆਂ ਨੇ।
ਨੀ ਭੈਣੇ, ਮੈਂ ਕੀ ਦੱਸਾਂ, ਮੈਨੂੰ ਤਾਂ ਐ ਦੀਗਾ ਵੀ ਐ ਹਮਦਰਦੀ ਕਰਦਿਆ, ਉਧਰੋਂ ਤੈਨੂੰ ਐ ਦੀ ਹਮਦਰਦੀ ਕਰਦਿਆ, ਐ ਨਹੀਂ ਪਤਾ ਤੀ ਵੀ ਲੁੱਚੜ ਸਾਡੇ ਹੀ ਘਰ ਪੱਟਣ ਆਉਣੀ ਆ।
ਨਹੀਂ, ਕੌਣ ਰਾਜੀ ਹੁੰਦਾ ਦੋ ਜਾਣੇ ਤੇ? ਕੋਈ ਨਹੀਂ ਰਾਜੀ ਵੀ ਇਹ ਦੋਏ ਭਾਈ ਇਕੱਠੇ ਕਿਉਂ ਨੇਗੇ। ਮਾੜਾ ਜਿਹਾ ਇਹਨੂੰ ਇਹਨੂੰ ਖੋਲ ਨਾ ਦਿਮਾਗ ਨੂੰ।
ਹਾਏ ਕੀ ਕਰਾਂ ਨੀ, ਮੇਰਾ ਤਾਂ ਦਿਮਾਗ ਹੁੰਦਾ ਜੇ ਫਿਰ ਆਪਾਂ ਦੋਨੇ ਕਿਉਂ ਲੜਦੀਆਂ?
ਹਾਂ, ਤੇਰਾ ਐਡੇ ਐਡੇ ਪਾਲ ਕੇ ਕਰਤੇ, ਤੂੰ ਆਏ ਤਾਂ ਦੇਖ ਵੀ ਮੇਰਾ ਤੇਰਾ ਮਾੜਾ ਕਿੱਦੇ ਕਰਿਆ ਮੈਂ। ਆ ਜਾ ਹੁਣ।
ਤਾਂ ਹੀ ਤਾਂ ਕਹਿੰਦੇ ਉਹਨੇ ਗਵਾਂਢਣੇ ਘਰ ਪੱਟਦੀ ਐ ਜਦੋਂ ਵੀ ਪੱਟਦੀ ਐ।
ਮੈਂ ਕੀ ਹੋ ਗਿਆ? ਮੈਂ ਕੀ ਹੋ ਗਿਆ? ਮੈਂ ਭੱਜਿਆ ਨਹੀਂ ਹੈਂ?
ਹਾਲਾ, ਮੈਂ ਮੈਂ ਕਿਤੇ ਭੱਜਣਾ ਆ, ਕੁੱਤਾ ਮਗਰ ਪੈ ਗਿਆ।
ਕੁੱਤਾ ਮਗਰ ਪੈ ਗਿਆ?
ਹੋ ਲਾ, ਹੁਣ ਹੋ ਗਿਆ ਇੱਧਰ ਕਣਕ ਚ ਵੜ ਗਿਆ।
ਕੁੱਤਾ ਤਾਂ ਕੋਈ ਹੈ ਹੀ ਨਹੀਂਗਾ।
ਨਹੀਂ ਨਹੀਂ, ਇੱਥੇ ਉਹਨਾਂ ਦਾ ਉੱਪਰ ਬੈਠਾ ਦਾ ਬਾਰਾਂ ਚ ਐਡਾ ਵੱਡਾ ਸੀ ਕੁੱਤਾ, ਮੇਰੇ ਪਿੱਛੇ ਬਹਿ ਕੁੱਤਾ ਫੜ ਲੈਣਾ ਸੀ ਮੇਰਾ ਤਾਂ।
ਨਹੀਂ, ਤੇਰਾ ਗਵਾਂਢ ਮੈਨੂੰ ਨਹੀਂ ਪਤਾ ਹੋਊਗਾ ਕਿ ਕੁੱਤਾ ਹੈਗਾ ਜਾਂ ਨਾ ਹੈਗਾ।
ਓਹੋ, ਨਹੀਂ ਹੈਗਾ ਕੁੱਤਾ, ਤੈਨੂੰ ਪਤਾ ਨਹੀਂ ਹੈ।
ਆ ਜਾ ਤੇ ਬਹਿਨੇ ਆਪਾਂ, ਬਹਿ ਕੇ ਗੱਲ ਕਰਦੇ ਹਾਂ।
ਹਾਏ ਨਹੀਂ ਬੈਠ ਨਹੀਂ, ਰਹਿਣ ਦੇ, ਮੈਂ ਤਾਂ ਕਹਿੰਦਾ ਰਹਿਣ ਦੇ, ਕੁੱਤਾ ਫੇਰ ਨਾ ਆ ਜਾ ਕਿਤੇ।
ਨਹੀਂ ਨਹੀਂ ਆਉਂਦਾ, ਉਹ ਦੇਖ ਉੱਥੇ ਬਾਈ।
ਨਹੀਂ ਬਾਹਰ ਹੀ ਮੋਟਾ ਐਡਾ ਵੱਡਾ ਐ ਐਡਾ।
ਨਹੀਂ, ਐਡਾ ਐਡਾ ਐ ਕਰੀ ਜਾਂਦੀ ਆ, ਉੱਥੇ ਬਹਿ ਕੇ ਆਪਾਂ ਖੜੀ ਤੇ ਗੱਲ ਕਰਦੇ ਹਾਂ।
ਨਹੀਂ ਚੱਲ ਜੇ ਤੂੰ ਕਹਿੰਦੀ ਫਿਰ ਆ ਜਾ, ਮੇਰਾ ਦਮ ਸੁੱਕਿਆ ਪਿਆ।
ਦਮ ਲੈ ਲਾ। ਮੈਂ ਦੱਸ, ਐ ਸਾਹ ਕਾਹਤੋਂ ਚੜਾਇਆ ਤੂੰ? ਬੈਠ ਉਰੇ।
ਉਹ ਤਾਂ ਕੁੱਤਾ ਤੈਨੂੰ ਦੱਸਦੇ ਨੇ, ਮੋਟਾ ਕੁੱਤਾ।
ਫੇਰ ਕਹਿੰਦੇ ਮੋਟਾ ਕੁੱਤਾ।
ਹੋਰ ਓਹੋ, ਨਹੀਂ
ਨਹੀਂ, ਕੁੱਤਾ ਇਹਨਾਂ ਦੇ ਕਿੱਥੇ ਆ ਭਲਾ? ਮੈਨੂੰ ਤਾਂ ਰੌਲਾ ਸੁਣੀ ਜਾਂਦਾ ਸੀ, ਮੈਂ ਆਖਿਆ ਪਤਾ ਨੀ ਕਿੱਥੇ ਚੀਂ ਚਿਹਾੜਾ ਜਿਹਾ ਪਈ ਜਾਂਦਾ।
ਨਹੀਂ ਨਹੀਂ, ਕਣਕ ਚ ਵੜ ਗਿਆ। ਮੈਂ ਤਾਂ ਵੱਢ ਲਿਆ ਸੀ ਕੁੱਤੇ ਨੇ, ਮੈਂ ਤਾਂ ਬਚ ਗਈ, ਮੈਂ ਤਾਂ ਬਚ ਗਈ।
ਨਹੀਂ, ਕਣਕ ਚ ਕਾਹਨੂੰ ਕੁਛ ਕਹਿਆ ਤੈਨੂੰ? ਮੈਨੂੰ ਤਾਂ ਐ ਲੱਗਦਾ ਜਿਵੇਂ ਤੇਰੇ ਨਾਲ ਇਹ ਲੜਾਈ ਲੜੂਈ ਕਰਦੀਆਂ ਸੀਗੀਆਂ।
ਕੌਣ ਇਹ?
ਹਾਂ।
ਲੈ, ਮੇਰੇ ਨਾਲ ਲੜਾਈ ਕਰ ਲੈਣੀ ਖੇਡ ਪਈ ਐ। ਲੈ, ਮੈਂ ਤਾਂ ਲੜਾਕਣ ਰੱਜਾ ਅਗਲੇ ਨੂੰ, ਤੈਨੂੰ ਪਤਾ ਤਾਂ ਹੈ।
ਨਹੀਂ ਆ ਫਿਰ ਸਾਹ ਕਾਹਤੋਂ ਚੜਾਇਆ ਸੀ ਇੰਨਾ? ਮੈਂ ਤਾਂ ਐ ਕਹਿੰਦੀ ਆ।
ਸੌ ਤਾਂ ਊਂ ਕੁੱਤਾ।
ਚੱਲ ਕੋਈ ਨਾ।
ਹਾਂ, ਉਹ ਹਾਂ,
ਆਹੋ, ਮੈਂ ਤਾਂ ਐ ਕਹਿੰਦੀ ਸੀ, ਮਹਾ ਪੈਸੇ ਦੇ ਜਾਂਦੀ ਉਹ ਜਿਹੜੇ ਰਹਿੰਦੇ ਸੀਗੇ।
ਕਿਹੜੇ ਪੈਸੇ?
ਲਾ ਆਹ ਕਿਹੜੇ ਪੈਸੇ ਨਾ, ਚਾਰ ਦਾ ਸੂਟ ਸਮਾ ਲੈਣੀ ਤਾਂ ਮੈਥੋਂ।
ਲੈ, ਮੈਂ ਕਹਿੰਦਾ ਤੂੰ ਸੂਟ ਜਮਾਈ ਨੜੀਏ।
ਹਾਏ ਮੇਰਾ ਰੱਬਾ, ਕੁੜੇ ਲੈ, ਤੂੰ ਜਵਾਕਾਂ ਦਾ ਭੇਜ ਨਹੀਂ ਆਪਦਿਆਂ ਨੂੰ।
ਨਹੀਂ ਤੂੰ ਚੁੱਪ ਕਰ ਹੁਣ, ਤੂੰ ਨਾ ਮੈਥੋਂ ਦੱਖੂ ਦਾਣਾ ਲੈ, ਮੈਂ ਪਹਿਲੀ ਅੱਕੀ ਪਈ ਐ। ਮੇਰੀ ਗੱਲ ਸੁਣ, ਮੈਂ ਕਿਤਾ ਇੱਥੋਂ ਕਦੋਂ ਸਮਾਈ ਨੇ? ਮੈਂ ਤਾਂ ਸੀਵਣਾ ਤੋਂ ਸਮਾਈ ਨੇ ਉਹਨਾਂ ਤੋਂ।
ਨਹੀਂ ਗੱਲਾਂ ਦੇਖੀ ਲੈ ਕਾਹੀਆਂ ਕਰਦੇ ਹੋ ਕੁੜੇ, ਤੂੰ ਸਰਿਆ ਵੀ ਮੁੱਕਦੀਆਂ ਨਹੀਂ।
ਮੈਂ ਮੁੰਡੇ ਨੂੰ ਦੇ ਕੇ ਪੈਸੇ ਨਾਲ ਭੇਜਿਆ ਸੀ ਵੀ ਭਾਈ ਨਾਲ ਲੀੜੇ ਦੇ ਫੜ ਲਿਆ ਸੂਟਾਂ ਦੇ ਪੈਸੇ ਦੇ ਦੇ ਕੇ ਤਾਂ ਗਿਆ ਨੀ ਤੈਨੂੰ ਚਾਰ ਸੂਟਾਂ ਦੇ ਪੈਸੇ।
ਮੇਰੀ ਗੱਲ ਸੁਣ ਲੈ, ਤੇਰਾ ਛੋਟਾ ਮੁੰਡਾ ਆਇਆ ਸੀ, ਕਹਿੰਦਾ ਮੇਰੀ ਮਾਂ ਕਹਿੰਦੀ ਆ ਮੈਨੂੰ ਨਹਾਉਣ ਦਾ ਸਿਆਪਾ ਗਾ, ਮੈਂ ਕੱਪੜੇ ਨਵੇਂ ਕਿੱਥੋਂ ਪਾਵਾਂ। ਉਹ ਮੈਂ ਆਖਿਆ, ਮੈਂ ਕਿਹਾ ਭਾਈ ਤਰਪਾਈ ਰਹਿੰਦੇ ਆ, ਕਹਿੰਦਾ ਐਂ ਫੜਾ ਦੇ ਮਾਸੀ ਤੂੰ ਮੈਨੂੰ।
ਤੈਨੂੰ ਐਵੇਂ ਹੀ ਲੱਗਦਾ ੜੀ ਮੇਰੇ ਮੁੰਡੇ ਨੇ ਮੈਂ ਫੜਾਏ ਨੇ ਪੈਸੇ ਦੇ ਤੇ ਤੈਨੂੰ। ਹੁਣ ਤੂੰ ਮੇਰੇ ਤੇ ਇਲਜ਼ਾਮ ਲਾਉਣੇ, ਤੂੰ ਮੈਨੂੰ ਪੈਸੇ ਅਹ, ਪੈਸਿਆਂ ਬਾਰੇ ਬਿਠਾਇਆ ਇੱਥੇ ਬੇਇੱਜ਼ਤੀ ਕਰਨ ਵਾਸਤੇ ਕਿ ਜਾਂ ਮੈਨੂੰ ਇੱਥੇ ਤਾਰੀਫ ਕਰਦੇ ਮੇਰੀ ਕਿ ਬੇਇੱਜ਼ਤੀ ਕਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਹੀਂ ਮੈਂ ਤਾਂ ਨਹੀਂ ਮੈਂ ਤਾਂ ਤੈਨੂੰ ਐ ਕਹਿੰਦੀ ਆ ਭੈਣੇ ਵੀ ਤੇਰਾ ਦਮ ਚੜਿਆ ਪਿਆ ਸੀ, ਚੱਲ ਤੂੰ ਸਾਹ ਭਰ ਲੈ ਇੱਥੇ ਦੋ।
ਦਮ ਨੂੰ ਤੂੰ ਮੈਨੂੰ ਹੁਣ ਤੇ ਪਾਣੀ ਦਾ ਗਲਾਸ ਲਈ ਬੈਠੀ ਆ ਕਹਾਂ ਦੀ। ਮੈਂ ਤੈਨੂੰ ਕਹੀ ਨਹੀਂ ਉਹਨਾਂ ਦੇ ਮੋਟੇ ਮੋਟੇ ਕੁੱਤੇ ਰੱਖੇ ਵੇ ਨੇ ਦੋ, ਤੂੰ ਮੰਨਦੀ ਹੀ ਨਹੀਂ, ਹੰਡਰ ਰੁਪਏ ਛੱਡ ਦਿੰਦੀ।
ਚੱਲ ਕੋਈ ਨਹੀਂ ਭੈਣੇ, ਜਿਹੜੇ ਮੇਰੇ ਪੈਸੇ ਦਿੰਦੀ ਸੀ ਉਹ ਤਾਂ ਦੇਂਦੀ।
ਕਿਹੜੇ ਪੈਸੇ?
ਲੈ ਅ ਕਿਹੜੇ ਪੈਸੇ? ਨਹੀਂ ਤਾਂ ਇੰਨੇ ਸੂਟ ਸਮਾ ਕੇ ਮੁੱਕਰ ਜਾਂਦੇ, ਕਹੀ ਜਿਹੀ ਜਨਾਨੀਆਂ ਨੀ ਤੂੰ।
ਲਾ ਆ ਨਾ ਬੜਾ ਮੈਨੂੰ ਕਹੀ ਜਿਹੀ ਜਨਾਨੀ ਨਾ ਬੋਲ, ਇਹਦਾ ਮਤਲਬ ਨਹੀਂ ਆਇਆ ਕਿ ਕਹੀ ਜਿਹੀ ਮੈਂ ਜਨਾਨੀਆਂ ਵਰਗੀ ਜਨਾਨੀ ਆ।
ਬਾਹਲੀ ਢੀਠ ਆ, ਬਾਹਲੀ ਜ਼ਿਆਦੇ।
ਹਾਂ
ਕਦੇ ਕਿਸੇ ਦੇ ਵੜ ਗਈ ਕਲੇਸ਼ ਪਾਉਣ, ਕਦੇ ਕਿਸੇ ਦੇ ਪੈਸੇ ਮੁੱਕਰ ਗਈ, ਕਦੇ ਕਿਸੇ ਦੀ ਚੀਜ਼ ਮੁੱਕਰ ਗਈ ਹੈ। ਹੁਣ ਜਿੱਦਣ ਮੈਂ ਪੈਸੇ ਨੂੰ ਕਹਦਾ, ਤੂੰ ਕਹਿੰਦੀ ਆ ਕਿ ਕਿਹੜੇ ਪੈਸੇ?
ਨੀ ਵੱਡੀਏ
ਨਾ ਬਾਈ ਕਿਹਦੇ ਕਲੇਸ਼ ਪਾ
ਆ ਗਈ।
ਆਈ ਨੀ ਆ ਬੈਠੀ ਐ। ਨੀ ਲੁੱਚੜੇ ਖੜ ਹੋਣਾ, ਤੇਰਾ ਪਾੜਾ ਖਾਖਾਂ ਥਾਂ ਥਾਂ ਬੈਠੇ ਚੁਗਲੀਆਂ ਕਰਦੀਆਂ।
ਕੀ ਹੋ ਗਿਆ?
ਨੀ ਭੈਣੇ ਕੀ ਦੱਸਾਂ ਤੈਨੂੰ, ਇਹ ਤਾਂ ਐਡੀ ਹਰਾਮਣ ਤੀਵੀਂ ਐ, ਸਾਡੇ ਦਰਾਣੀਆਂ ਜਠਾਣੀਆਂ ਮਿੰਟ ਚ ਲੜਾਈ ਪਵਾਤੀ ਫੁਕਤੀ।
ਆ ਨੀ ਮੇਰੇ ਪੈਸੇ ਮੁੱਕਰ ਗਈ, ਮੈਂ ਰੌਲੇ ਪੈਂਦਾ ਸੁਣਿਆ ਸੀ, ਫੜ ਲਈ ਸੀ ਫਿਰ।
ਬਥੇਰੀ ਛਾਂਗੀ ਭੱਜ ਗਈ ਫਿਰ ਕੁੱਤੀ ਜਹਾਨ ਦੀ।
ਵਧੀਆ ਹੋ ਗਿਆ, ਨਜ਼ਾਰਾ ਹੀ ਆ ਗਿਆ। ਹਜੇ ਹਜੇ ਮੇਰੇ ਕੋਲੇ ਨਾ ਸੱਚੀ ਬਣੇ, ਹਜੇ ਮੇਰੇ ਕੋਲੇ ਨਾ ਨਾ ਕਹਿੰਦੀ ਨਾ ਤਾਂ ਕੁੱਤਾ ਐਡਾ ਵੱਡਾ ਆਏ ਮੇਰੇ ਮਗਰ ਪੈ ਗਿਆ, ਕਣਕ ਚ ਵੜ ਗਿਆ, ਐ ਕਹੇ ਮੈਨੂੰ ਹਲੇ।
ਤਾਂ ਹੀ ਤਾਂ ਕਹਿੰਦੀ ਐ, ਨੀ ਸੱਚੀ ਗੱਲ ਆ। ਓਹੋ ਨੀ ਇਹਦਾ ਮਸਾਂ ਭੱਜ ਕੇ ਜਾਨ ਛਡਾਈ, ਜੇ ਇਹ ਸਾਡੇ ਹੱਥ ਆ ਜਾਂਦੀ ਅਸੀਂ ਦਰਾਣੀਆਂ ਜਠਾਣੀਆਂ ਕਰ ਦਿੰਦੀਆਂ ਇਹਦਾ ਚੂਰਾ, ਇਹਨੂੰ ਨੀ ਅਸੀਂ ਭੋਰਾ ਵੀ ਛੱਡਦੀਆਂ ਤੀਆਂ।
ਨਹੀਂ ਇੰਨੀ ਇਹਦੇ ਨਾਲ ਕੰਜਰੀ ਨਾਲ ਕੁੱਤੇ ਖਾਣੀ ਹੁੰਦੀ ਨਹੀਂ, ਸੁਧਰਦੀ ਫੇਰ ਵੀ ਨਹੀਂ।
ਨੀ ਤਾਂ ਹੀ ਤਾਂ ਕਹਿੰਦੇ ਨੇ ਇਹਨੂੰ ਫਫੜੇ ਕੁੱਟਣੀ, ਗਲੀ ਗਲੀ ਭੌਂਕਦੀ ਫਿਰਦੀ ਰਹਿੰਦੀ ਆ, ਕਦੇ ਉਹਦੇ ਲੜਾਈ ਪਵਾਦੀ ਕਦੇ ਉਹਦੇ।
ਹਾਂ
ਨੀ ਪਰਸੋਂ ਚੌਥੇ ਤਾਂ ਉਹ ਸਾਡੇ ਖੇਤ ਵਾਲੇ ਨੀ ਹੈਗੇ ਸਵਰਨੋ ਕੇ, ਨੀ ਉਹਨਾਂ ਦੇ ਇੰਨਾ ਕੁੱਤ ਕਲੇਸ਼ ਪਵਾਇਆ, ਉੱਥੇ ਵੀ ਡੰਡੇ ਖਾ ਕੇ ਆਈ।
ਹਾਂ ਹਾਂ ਹਾਂ। ਨਹੀਂ ਜਿਹਨੂੰ ਆਦਤ ਬਣ ਜਾ, ਕਹਿੰਦੇ ਹੁੰਦੇ ਆ, ਗਲੀ ਗਲੀ ਘੁੰਮਣ ਦੀ, ਫਿਰਨ ਦੀ, ਭੌਂਕਣ ਦੀ, ਉਹ ਭੌਂਕ ਹੀ ਰਹਿੰਦਾ ਬੰਦਾ, ਜਿੰਨੇ ਮਰਜ਼ੀ ਚਾਹੇ ਉਹਨੂੰ ਸੱਤ ਜਿੰਦੇ ਲਾ ਦੇ।
ਸਹੀ ਗੱਲ ਆ, ਘਰੇ ਵੀ ਆਪਦੇ ਖਸਮ ਤੋਂ ਵੀ ਛਿੱਤਰ ਖਾਂਦੀ ਰਹਿੰਦੀ ਐ, ਲੱਤੋਂ ਦਾਰੂ ਪੀ ਕੇ ਕੁੱਟਦਾ।
ਹਾਂ ਮੈਂ ਇੱਥੋਂ ਚਾਰ ਪੰਜ ਸੂਟ ਸਮਾ ਲਏ, ਕਹਿੰਦੀ ਮੈਂ ਤਾਂ ਕੋਈ ਪੈਸੇ ਨਹੀਂ ਦੇਣਾ ਤੇਰੇ ਲਈ।
ਵੜਨ ਨਾ ਦਿਆ ਕਰ, ਡੰਡਾ ਚੱਕ ਲਈ ਹੁਣ ਜੇ ਬੜੀ।
ਆ ਮੈਂ ਤਾਂ ਨਹੀਂ ਵੜਨ ਦਿੰਦੀ ਨਾ, ਮੈਂ ਨਹੀਂ ਵੜਨ ਦਿੰਦੀ ਹੈਗੀ।
ਨੀ ਆ ਜਾ ਭੈਣੇ, ਚਾਹ ਪੀ ਕੇ ਵਗ ਜੀ।
ਨਹੀਂ ਬਸ ਜਾਨੀ ਆ। ਹੋਰ ਵੱਡੀ ਦੇ ਕੀ ਹਾਲ ਆ?
ਵਧੀਆ ਹਾਲ ਚਾਲ ਸਾਡਾ ਤਾਂ ਸੱਚੀ ਗੱਲ ਐਡਾ ਸਿਆਪਾ ਪਾਤਾ ਸੀ, ਆਥਣ ਨੂੰ ਐ ਨਹੀਂ ਪਤਾ ਬੰਦੇ ਆ ਕੇ ਸਾਡੇ ਕਤਲ ਹੋ ਜਾਂਦਾ। ਅਸੀਂ ਤਾਂ ਭੈਣੇ ਮਸਾਂ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਹੈ ਹੀ ਇਹੀ ਜੀ ਐ, ਘਰ ਘਰ ਪਿੱਟਦੀ ਰਹਿੰਦੀ ਐ।
ਨਹੀਂ ਚੱਲ ਤੁਸੀਂ ਤੁਸੀਂ ਇਹਦੇ ਕੰਜਰੀ ਦੇ ਕੋਈ ਗੱਲ ਨਾ ਸੁਣਿਆ ਕਰੋ, ਤੁਸੀਂ ਦੋਨੇ ਭੈਣਾਂ ਆਪਦੀਆਂ ਇੱਕ ਹੋ ਕੇ ਰਿਹਾ ਕਰੋ। ਉਹ ਤੇਰੇ ਜਵਾਕਾਂ ਨੂੰ ਸਾਂਭਦੀ ਆ, ਤੂੰ ਉਹਦਾ ਚੱਲ ਭਾਈ ਮਾੜਾ ਮੋਟਾ ਕੰਮ ਧੰਦਾ ਕਰ ਦਿਆ ਕਰ।
ਸਹੀ ਗੱਲ ਆ ਤੇਰੀ।
ਹੈਂ ਹੋਰ ਚੱਲ ਚੰਗਾ, ਫੇਰ ਆਉਂਗੀ।
ਚਾਹ ਤਾਂ ਪੀਏ ਜਾਂਦੀ।
ਬਸ ਬਸ।
ਪਤਾ ਨੀ ਕੀ ਹੱਕਾਂ ਜਿਹੀਆਂ ਮਾਰੀ ਜਾਂਦੀ ਹੈ ਸਾਡੇ ਵਾਲੀ, ਪਤਾ ਨੀ ਕੀ ਹੋ ਗਿਆ।
ਲੈ ਆ ਗਈ।
ਨੀ ਭੈਣੇ, ਹੋਣਾ ਕੀ ਤੀਗਾ?
ਹਾਂ, ਕੀ ਹੋ ਗਿਆ ਸੀ ਨਿੱਕੀ ਏ?
ਨੀ ਉਹ ਗਈ ਨੀ ਤੀ ਆਪਣੀ ਗੁਆਂਢਣ?
ਹਾਂ।
ਨੀ ਉੱਥੇ ਜੱਸੀ ਕੋਲ ਬੈ ਖੜ ਗਈ, ਜੱਸੀ ਨੇ ਹਾਕ ਮਾਰ ਲਈ।
ਅੱਛਾ।
ਕਹਿੰਦੀ ਕੀ ਹੋ ਗਿਆ ਨੀ ਭੱਜੀਆਂ ਨੇ? ਕਹਿੰਦੀ ਇਹਨਾਂ ਦੇ ਕੁੱਤੇ ਨੇ। ਲੈ ਆਪਣੇ ਕਿਹੜਾ ਕੁੱਤਾ ਸੀਗਾ?
ਅੱਛਾ, ਕੁੱਤੇ ਆਪਣੇ ਕਿਹੜੇ ਕੁੱਤੇ ਨੇ?
ਹਾਂ ਕਹਿੰਦੀ, ਹਾਂ ਕਹਿੰਦੀ ਮੈਂ ਇਹਨਾਂ ਦੇ ਕੁੱਤਾ ਤਾਂ ਹਾਕੋਂ ਖਪੀ ਪਈਆਂ ਕਹਿੰਦੀ।
ਨੀ ਕਿਤੇ ਆਪਾਂ ਨੂੰ ਤਾਂ ਨਹੀਂ ਕੁੱਤੇ ਕਹਿ ਗਈ?
ਨੀ ਆਪਾਂ ਨੂੰ ਕਿਉਂ ਕੁੱਤੇ ਕਹੂ? ਆਪਾਂ ਨੂੰ ਕੁੱਤੇ ਕਹਿ ਕੇ ਮਰਨਾ ਆਪਾਂ ਤਾਂ ਉਹਦੀ ਗੱਲ।
ਤੂੰ ਸਮਾਰ ਕੇ ਸੁਣਿਆ ਵੀ ਆ, ਕਹਿੰਦੀ ਕੀ ਸੀ?
ਨੀ ਮੈਂ ਸੁਣ ਲਿਆ, ਸਭ ਕੁਝ ਸੁਣ ਕੇ ਆਈ ਆਂ। ਉਹ ਕਹਿੰਦੀ, ਜੱਸੀ ਕਹਿੰਦੀ, ਮੇਰੇ ਤਾਂ ਕਹਿੰਦੀ ਚਾਰ ਸੂਟ ਸਮਾ ਲਏ ਕੁੱਤੀ ਤੀਵੀਂ ਨੇ, ਇੱਕ ਦਾ ਵੀ ਪੈ- ਉਹ ਨੀ ਦਿੱਤੇ, ਪੈਸੇ ਦਿੱਤੇ ਕਹਿੰਦੀ।
ਨਹੀਂ ਸੱਚ, ਜਿਹੜੀ ਤੇਥੋਂ ਉਹ ਸਮਾਨ ਜਿਹਾ ਮੰਗਾਇਆ ਸੀ ਇਹਨੇ ਬਾਜ਼ਾਰੋਂ, ਤੈਨੂੰ ਦੇ ਦਿੱਤੇ ਸੀ ਪੈਸੇ?
ਹੂੰ। ਨੀ ਮੈਨੂੰ ਕਿੱਥੋਂ ਦੇ ਤੇ, ਨੀ ਮੈਨੂੰ ਤਾਂ ਇੱਕ ਰੁਪਿਆ ਨਹੀਂ ਦਿੱਤਾ, ਮੈਂ ਕੀ ਕਰਾਂ?
ਜਿਹੜਾ ਮੈਥੋਂ ਸੂਟ ਲੈ ਗਈ ਸੀ, ਇਹ ਤਾਂ ਕਹਿੰਦੀ ਸੋਡੇ ਵਾਲੀ ਸੋਟੀ ਨੇ ਪੈਸੇ ਲੈ ਲਏ ਮੈਥੋਂ।
ਹਾਂ। ਨੀ ਜੱਡੀ ਖਰਾਬ ਤੀਵੀਂ ਨਾ ਹੋਵੇ ਫੇਰ ਇਹ ਦੇ ਕਿੱਥੇ ਟਾਈਮ ਪਾਸ ਹੁੰਦਾ? ਇਹ ਤਾਂ ਬਾਹਲੀ ਹਰਾਮਣਾ ਹੈ, ਬਾਹਲੀ ਪੁੱਛ ਪੁੱਛ ਨਾ, ਉਧਰ ਦੀਆਂ ਉਧਰ, ਉਧਰ ਦੀਆਂ ਉਧਰ।
ਇਹ ਤਾਂ ਲੁੱਕ ਠੁੱਕ ਨਾਲ ਹੀ ਘਰ ਵਸਾਉਂਦੀ ਹੈਗੀ, ਉਹ ਤੋਂ ਲੈ ਲਿਆ, ਉਹ ਤੋਂ ਲੈ ਲਿਆ, ਬਸ ਇਹੀ ਕੰਮ ਆ ਇਹਦਾ ਤਾਂ।
ਵਾਹ ਭੈਣੇ, ਆਪਾਂ ਤਾਂ ਬਚ ਗਈਆਂ, ਨਹੀਂ ਪਤਾ ਨਹੀਂ ਕੀ ਕੁਛ ਕਰਕੇ ਮਰਵਾਉਂਦੀ ਇਹ ਆਪਾਂ ਨੂੰ ਦੋਨਾਂ ਨੂੰ ਲੜਾ ਕੇ।
ਨੀ ਭੈਣੇ, ਮੈਂ ਤੈਨੂੰ ਬਥੇਰਾ ਸਮਝਾਉਂਦੀ ਹੁੰਦੀ ਸੀ ਵੀ ਨਾ ਕਿਸੇ ਦੇ ਮਗਰ ਲੱਗਿਆ ਕਰ, ਨਾ ਕਿਸੇ ਦੇ ਮਗਰ ਲੱਗਿਆ ਕਰ, ਤੂੰ ਕਿੱਥੇ ਹਟਦੀ ਸੀਗੀ? ਮੈਨੂੰ ਪਤਾ ਇਹ ਜਿਹੜੀਆਂ ਜਨਾਨੀਆਂ ਘਰ ਘਰ ਫਿਰਦੀਆਂ ਨੇ, ਇਹਨਾਂ ਦਾ ਕੰਮ ਇਹੀ ਹੈਗਾ, ਉਹਦੇ ਉਂਗਲ ਲਾਤੀ, ਉਹਦੇ ਲਾਤੀ, ਲੋਕਾਂ ਦਾ ਘਰ ਪਾੜਦੀਆਂ ਨੇ।
ਸਹੀ ਗੱਲ ਆ ਤੇਰੀ, ਆਪਾਂ ਨੀ ਹੁਣ ਇਹਨੂੰ ਵੜਨ ਦਿੰਦੇ ਹੈਗੇ।
ਹਾਂ। ਨਾ ਚੱਲ ਐਂ ਕਰ ਸੋਟੀ, ਤੂੰ ਬਣਾ ਲੈ ਚਾਹ, ਮੈਂ ਬਿੰਦਕ ਪੈ ਜਾ ਜੇ ਤੂੰ ਕਹੇਂਗੀ ਤਾਂ।
ਚੱਲ ਪੈ ਜਾ, ਮੈਂ ਬਣਾਉਣੀ ਚਾਹ ਦੀ ਘੁੱਟ।
ਹਾਂ।
ਹੋਰ ਨੀ ਘੰਟਾ ਹੋ ਗਿਆ ਖਪਾ ਕੇ ਮਾਰਤਾ ਇਹਨੂੰ ਤਾਂ।